ਤੁਸੀਂ ਦੇਖ ਰਹੇ ਹੋ Sehaj News ਚੈਨਲ। ਨਵੀਆਂ ਅਤੇ ਤਾਜ਼ਾ ਖਬਰਾਂ ਲਈ ਸਬਸਕ੍ਰਾਈਬ ਕਰੋ, ਲਾਈਵ ਕਵਰੇਜ ਲਈ ਸੰਪਰਕ ਕਰੋ।
ਗ੍ਰਾਮ ਪੰਚਾਇਤ ਜੱਜਾ ਕਲਾਂ, ਢੀਂਡਸਾ ਅਤੇ ਬੀੜ ਬੰਸੀਆਂ ਦੇ ਉੱਦਮ ਸਦਕਾ ਪਿਛਲੇ ਲੰਮੇ ਸਮੇਂ ਤੋਂ ਜੰਡਿਆਲਾ ਤੋਂ ਫਿਲੌਰ ਬੱਸਾਂ ਦੇ ਰੂਟਾਂ ਨੂੰ ਮੁੜ ਚਾਲੂ ਕੀਤਾ ਗਿਆ। ਇਸ ਸੰਬੰਧੀ ਗ੍ਰਾਮ ਪੰਚਾਇਤ ਜੱਜਾ ਕਲਾਂ, ਢੀਂਡਸਾ ਅਤੇ ਬੀੜ ਬੰਸੀਆਂ ਦੀਆਂ ਪੰਚਾਇਤਾਂ ਨੇ ਕਿਹਾ ਕਿ ਲੰਮੇ ਸਮੇਂ ਤੋਂ ਇਹਨਾਂ ਪਿੰਡਾਂ ਵਿੱਚ ਬੱਸਾਂ ਦੇ ਰੂਟ ਬੰਦ ਹੋਣ ਕਰਕੇ ਪਿੰਡਾਂ ਦੀਆਂ ਸਵਾਰੀਆਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਇਹਨਾਂ ਪਿੰਡਾਂ ਦੀਆਂ ਪੰਚਾਇਤਾਂ ਨੇ ਵਿਧਾਨ ਸਭਾ ਹਲਕਾ ਫਿਲੌਰ ਦੇ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਦਾ ਤਹਿ ਦਿਲੋਂ ਧੰਨਵਾਦ ਕੀਤਾ। ਇਸ ਮੌਕੇ ਸਰਪੰਚ ਬੀੜ ਬੰਸੀਆਂ ਅਵਤਾਰ ਸਿੰਘ, ਜਸਪਾਲ ਸਿੰਘ ਸਰਪੰਚ ਜੱਜਾ ਕਲਾਂ, ਅੰਜੂ ਬਾਲਾ ਸਰਪੰਚ ਢੀਂਡਸਾ, ਕਰਨੈਲ ਸਿੰਘ ਨੰਬਰਦਾਰ, ਸੁਖਪ੍ਰੀਤ ਸਿੰਘ ਪੰਚ, ਮਨਪ੍ਰੀਤ ਸਿੰਘ, ਅਵਤਾਰ ਸਿੰਘ ਤਾਰੀ, ਕੁਲਦੀਪ ਸਿੰਘ ਪੰਚ, ਡਾਕਟਰ ਹਰਮੇਲ ਚੰਦ ਪੰਚ, ਗੁਰਨਾਮ ਸਿੰਘ ਨੰਬਰਦਾਰ, ਹਰਬੰਸ ਲਾਲ ਸਾਬਕਾ ਸਰਪੰਚ, ਕੀਰਤਾ ਰਾਮ, ਸੁਰਿੰਦਰ ਸਿੰਘ ਤੋਂ ਇਲਾਵਾ ਪਿੰਡ ਵਾਸੀ ਹਾਜ਼ਰ ਸਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਇਲਾਕੇ ਦੀਆਂ ਸੰਗਤਾਂ ਨੂੰ ਇਹ ਜਾਣਕਾਰੀ ਦੇਣਾ ਚਾਹੁੰਦੇ ਹਾਂ ਅੱਜ ਅਸੀਂ ਕਿ ਫਿਲੌਰ ਤੋਂ ਜੰਡਿਆਲਾ ਤੱਕ ਜੋ ਅੱਗੇ ਬੱਸ ਪਹਿਲਾਂ ਚੱਲਦੀ ਹੁੰਦੀ ਸੀ, ਬਹੁਤ ਸਮੇਂ ਤੋਂ ਜਿਹੜਾ ਇਹ ਰੂਟ ਬੰਦ ਪਿਆ, ਸਵਾਰੀਆਂ ਨੂੰ ਬਹੁਤ ਪ੍ਰੋਬਲਮ ਆਉਂਦੀ ਸੀ। ਅੱਜ ਜੱਜਾ, ਢੀਂਡਸਾ ਅਤੇ ਬੀੜ ਬੰਸੀਆਂ ਦੀ ਪੰਚਾਇਤਾਂ ਦੇ ਸਹਿਯੋਗ ਦੇ ਨਾਲ ਜੋ ਇਹਨਾਂ ਨੇ ਪਿਛਲੇ ਦਿਨਾਂ ਤੋਂ ਬਹੁਤ ਇਸ ਲਈ ਕੋਸ਼ਿਸ਼ ਕਰਕੇ ਸਰਪੰਚ ਸਾਹਿਬ ਅਵਤਾਰ ਸਿੰਘ, ਸਰਪੰਚ ਅੰਜੂ ਬਾਲਾ ਤੇ ਜਸਪਾਲ ਸਿੰਘ, ਇਹਨਾਂ ਦੀ ਮਿਹਨਤ ਸਦਕਾ ਜਿਹੜਾ ਇਸ ਰੂਟ ਤੇ ਬੱਸ ਦੁਬਾਰਾ ਚਾਲੂ ਹੋਈ ਆ। ਅਸੀਂ ਧੰਨਵਾਦ ਕਰਦੇ ਹਾਂ ਗੁਰੂ ਨਾਨਕ ਬੱਸ ਸਰਵਿਸ ਤੇ ਦਸ਼ਮੇਸ਼ ਬੱਸ ਸਰਵਿਸ, ਇਹਨਾਂ ਦੋਹਾਂ ਵੀਰਾਂ ਦਾ, ਜਿਨ੍ਹਾਂ ਨੇ ਸਾਡੀ ਬੇਨਤੀ ਨੂੰ, ਪੰਚਾਇਤਾਂ ਦੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਇਸ ਰੂਟ ਤੇ ਬੱਸ ਜਿਹੜੀ ਚਾਲੂ ਕੀਤੀ ਆ। ਤੇ ਨਾਲ ਦੀ ਨਾਲ ਬੇਨਤੀ ਕਰਦੇ ਆ, ਜਿੰਨੇ ਵੀ ਪਿੰਡ ਇਸ ਰੂਟ ਤੇ ਆਉਂਦੇ ਆ, ਸਾਰੇ ਇਸ ਬੱਸ ਸਰਵਿਸ ਨੂੰ ਚਾਲੂ ਰੱਖਣ ਲਈ ਸਹਿਯੋਗ ਦੇਣ। ਤੇ ਬਹੁਤ ਬਹੁਤ ਧੰਨਵਾਦ ਆ ਜਿਨ੍ਹਾਂ ਵੀਰਾਂ ਨੇ ਵੀ ਇਸ ਕੰਮ ਲਈ ਸਹਿਯੋਗ ਕੀਤਾ ਆ। ਜਿਹੜੀ ਲੰਬੇ ਸਮੇਂ ਤੋਂ ਆਉਣ ਜਾਣ ਦੀ ਪ੍ਰੋਬਲਮ, ਜਿਹੜੀ ਮੁਸ਼ਕਲਾਂ ਆ ਰਹੀਆਂ ਸਨ, ਉਹ ਮੁਸ਼ਕਲਾਂ ਦਾ ਹੱਲ ਹੋਇਆ ਜੀ। ਇਹਨਾਂ ਤਿੰਨਾਂ ਪੰਚਾਇਤਾਂ ਦਾ ਸਾਰੇ ਨਗਰ ਨਿਵਾਸੀਆਂ ਸੰਗਤਾਂ ਵੱਲੋਂ ਤੇ ਜਿੰਨੇ ਹੋਰ ਵੀਰ ਆ, ਉਹਨਾਂ ਸਾਰਿਆਂ ਵੱਲੋਂ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।